ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਰਾਇਲ ਬਲੂ ਤੇ ਵਰਕ ਹੈ, ਚਿੜੀਆਂ ਵਾਲਾ ਵਰਕ। ਇਹ ਜਿਹੜਾ ਵਰਕ ਹੈਗਾ, ਇਹ ਬਾਹਾਂ ਤੇ ਆਊਗਾ। ਇਹ ਜਿਹੜੀ ਸੈਂਟਰ ਵੇਲ ਆਊਗੀ, ਗਲੇ ਤੇ ਵਰਕ ਹੈ ਤੇ ਜਿਹੜਾ ਸਲਵਾਰ ਦੀ ਮੂਹਰੀ ਤੇ ਆਊਗਾ, ਉਹ ਇਹ ਵੇਲ ਜਾਊਗੀ ਤੇ ਤਿੰਨ ਕੁ ਚਿੜੀਆਂ ਦਾ ਆਊਗਾ ਨਾ ਵਰਕ। ਸਲਵਾਰ ਦੀ ਮੂਹਰੀ ਤੇ ਉਹ ਆਊਗਾ, ਇਹ ਵਾਲਾ ਹੈਗਾ ਜਿਹੜਾ ਬਾਹਾਂ ਤੇ ਆਊਗਾ। ਇਹ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਦੂਜੇ ਸੂਟ ਆਪਣੇ ਇੱਧਰ ਪਏ ਨੇ ਫਿਨਿਸ਼ਿੰਗ ਵਾਸਤੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਹ ਲਓ ਜੀ, ਇੱਕ ਇਹ ਵਾਲਾ ਵਰਕ ਹੈ। ਇਹ ਹੈਗਾ ਆਪਣੇ ਬਹਾਦਰਪੁਰ ਦੇ ਕਸਟਮਰ ਨੇ, ਉਹਨਾਂ ਦਾ ਸੂਟ ਹੈ। ਇਹ ਗਲੇ ਤੇ ਵਰਕ ਆਊਗਾ ਜੀ ਤੇ ਇਹ ਵਾਲਾ ਜਿਹੜਾ ਇਹਨਾਂ ਨੇ ਬਾਹਾਂ ਤੇ ਕਰਵਾਇਆ ਹੋਇਆ, ਇਹ ਸਲਵਾਰ ਦੀ ਮੂਹਰੀ ਤੇ ਆ ਗਿਆ ਜੀ। ਇਹ ਆ ਗਿਆ ਹੈਗਾ ਜਿਹੜਾ ਵਰਕ ਹੈ, ਇਹ ਘੇਰੇ ਤੇ ਆ ਗਿਆ। ਠੀਕ ਹੈ ਜੀ। ਇਹਦੇ ਨਾਲ ਦਾ ਹੀ ਹੈਗਾ ਜਿਹੜਾ ਵਰਕ ਹੈ, ਉਹ ਬਾਹਾਂ ਤੇ ਦਿੱਤਾ ਗਿਆ। ਆਹ ਦੇਖੋ ਜੀ। ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਕਾਟਨ ਸੂਟ ਤੇ ਵੀ ਕਰਵਾ ਸਕਦੇ ਹੋ। ਇਹ ਜਿਹੜੇ ਹੈਗੇ ਫਿਲਹਾਲ ਆਪਣੇ ਕੋਲੇ ਹਾਲੇ ਪਸ਼ਮੀਨਾ ਦੇ ਸੂਟ ਹੀ ਚੱਲ ਰਹੇ ਨੇ। ਠੀਕ ਹੈ ਜੀ। ਇੱਕ ਇਹ ਵਾਲਾ ਜਿਹੜਾ ਕ੍ਰੋਸ ਸਟਿਚ ਦਾ ਆਪਾਂ ਪਹਿਲਾਂ ਵੀ ਵਰਕ ਕੀਤਾ ਸੀਗਾ, ਇਹ ਨਾਲ ਦੇ ਤਿੰਨ ਚਾਰ ਸੂਟ ਪਹਿਲਾਂ ਕੀਤੇ ਨੇ, ਇੱਕ ਇਹ ਵਾਲਾ ਵੀ। ਠੀਕ ਹੈ ਜੀ। ਕਸਟਮਰ ਨੇ ਆਪਣੀ ਕਲਰ ਚੁਆਇਸ ਤੇ ਜਿਹੜੇ ਹੈਗੇ ਆ ਕਲਰ ਆਪਣੀ ਚੁਆਇਸ ਦੇ ਪਵਾਏ ਨੇ ਪਸ਼ਮੀਨੇ ਦੇ ਸੂਟ ਤੇ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆ ਸਕੀਏ ਤੇ ਭੈਣਾਂ ਤੱਕ ਵੀ ਪਹੁੰਚ ਸਕੇ, ਹੋਰਾਂ ਭੈਣਾਂ ਤੱਕ ਵੀ, ਤੇ ਉਹ ਵੀ ਆਪਣੇ ਮਨਪਸੰਦ ਸੂਟ ਆ ਜਿਹੜੇ ਤਿਆਰ ਕਰਵਾ ਸਕਣ। ਠੀਕ ਹੈ ਜੀ। ਤੇ ਇੱਕ ਇਹ ਹੈ ਜਿਹੜਾ, ਇਹ ਵੀ ਬਹਾਦਰਪੁਰ ਵਾਲਿਆਂ ਦਾ ਹੀ ਆ, ਆਨਲਾਈਨ ਕਸਟਮਰ ਨੇ ਆਪਣੇ। ਤੇ ਇਹ ਉਹਨਾਂ ਦੀ ਸਲਵਾਰ ਦੀ ਮੂਹਰੀ ਤੇ ਇਹ ਉਹਨਾਂ ਨੇ ਆਪਣੇ ਆਪ ਡਿਜ਼ਾਈਨ ਦਿੱਤੇ ਸੀ ਜੀ ਆਪਾਂ ਨੂੰ। ਠੀਕ ਹੈ ਜੀ। ਜਿਹੜਾ ਇਹ ਫਲਾਵਰ ਨੇ ਦੋਨੋਂ, ਇਹ ਘੇਰੇ ਤੇ ਆਉਣਗੇ ਤੇ ਪੂਰੀ ਸ਼ਰਟ ਦੇ ਵਿੱਚ ਬੂਟੀ ਹੈ, ਛੋਟੀ ਛੋਟੀ ਬੂਟੀ ਜਾਊਗੀ। ਠੀਕ ਹੈ ਜੀ। ਇਹ ਉਹਨਾਂ ਦੇ ਗਲੇ ਦਾ ਵਰਕ ਆ ਗਿਆ। ਠੀਕ ਹੈ ਜੀ। ਇਹ ਜਿਹੜਾ ਵਰਕ ਆਪਾਂ ਕੀਤਾ, ਇਹ ਕੰਪਿਊਟਰ ਮਸ਼ੀਨ ਨਾਲ ਨਹੀਂ, ਇਹ ਪਫ ਵਾਲੀ ਮਸ਼ੀਨ ਨਾਲ ਕੀਤਾ ਗਿਆ। ਠੀਕ ਹੈ ਜੀ। ਕਿਉਂਕਿ ਜਿਹੜਾ ਕੰਪਿਊਟਰ ਮਸ਼ੀਨ ਦੇ ਵਿੱਚ ਡਿਜ਼ਾਈਨ ਹੁੰਦਾ, ਜਿਹੜਾ ਤਾਂ ਡਿਜ਼ਾਈਨ ਹੁੰਦਾ ਜੀ ਆਪਣੇ ਕੋਲ, ਉਹ ਤਾਂ ਛੇਤੀ ਪੈ ਜਾਂਦਾ, ਬਟ ਜਿਹੜਾ ਡਿਜ਼ਾਈਨ ਨਹੀਂ ਹੁੰਦਾ, ਉਹ ਡਿਜ਼ਾਈਨਰ ਬਣਾਉਣ ਲੱਗੇ ਬਹੁਤ ਟਾਈਮ ਲਾਉਂਦੇ ਆ। ਇੱਕ ਹੁਣ ਜ਼ਿਆਦਾਤਰ ਬਿਜੀ ਸਾਰੇ ਚੱਲ ਰਹੇ ਸੀਗੇ, ਕਿਉਂਕਿ ਕੀ ਹੁੰਦਾ ਨਾ ਵੀ ਅੱਗੇ ਲੋਕਾਂ ਨੂੰ ਇੰਨਾ ਨਹੀਂ ਪਤਾ ਸੀਗਾ, ਜਿਹੜੇ ਹੈਗੇ ਨੇ ਆਪਣੇ ਲੋਕ ਵੀ ਉਹ ਪੋਹ ਦੇ ਮਹੀਨੇ ਦੇ ਵਿੱਚ ਵਿਆਹ ਸ਼ਾਦੀ ਕਰ ਲੈਂਦੇ ਸੀ ਨਾ। ਤਾਂ ਹੁਣ ਅੱਗੇ ਨਾਲੋਂ ਲੋਕਾਂ ਨੂੰ ਬਹੁਤ ਨੌਲੇਜ ਆ ਚੁੱਕੀ ਆ। ਤਾਂ ਜਿਹੜੇ ਜਿਹੜੇ ਮੈਰਿਜ ਫੰਕਸ਼ਨ ਸਾਰੇ ਹੈਗੇ ਨਾ, ਉਹ ਜਨਵਰੀ ਫਰਵਰੀ ਦੇ ਵਿੱਚ ਇਕੱਠੇ ਹੋ ਗਏ ਆ, ਤਾਂ ਕਰਕੇ ਬਿਜੀ ਸ਼ਡਿਊਲ ਚੱਲ ਰਿਹਾ ਤੇ ਜਿਹੜੇ ਡਿਜ਼ਾਈਨ ਆ ਉਹ ਛੇਤੀ ਛੇਤੀ ਨਹੀਂ ਰੈਡੀ ਹੋ ਰਹੇ। ਤਾਂ ਕਰਕੇ ਆਪਾਂ ਇਹ ਪਫ ਵਾਲੀ ਮਸ਼ੀਨ ਨਾਲ ਕੀਤਾ ਸੀਗਾ।
ਠੀਕ ਹੈ ਜੀ। ਇਹ ਵਾਲਾ ਵਰਕ ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਆਲ ਟੈਪੀ ਵਰਕ ਕੀਤਾ ਜਾਂਦਾ, ਪਫ ਵਾਲੀ ਮਸ਼ੀਨ ਨਾਲ ਵੀ ਕੀਤਾ ਜਾਂਦਾ, ਕੰਪਿਊਟਰ ਰਾਹੀਂ, ਠੀਕ ਹੈ ਜੀ। ਆਰੀ ਵਰਕ, ਪੇਂਟ, ਜੋ ਵੀ ਆਲ ਟੈਪੀ ਜਿਹੜੀ ਸਟਿਚਿੰਗ ਕੀਤੀ ਜਾਂਦੀ ਹੈ, ਠੀਕ ਹੈ ਜੀ। ਇਹ ਵਰਕ ਹੈਗਾ ਜਿਹੜਾ ਘੇਰੇ ਤੇ ਆਊਗਾ, ਦੋਨੋਂ ਫਲਾਵਰ, ਪੂਰੇ ਸੂਟ ਦੇ ਵਿੱਚ ਬੂਟੀ ਐਂਡ ਗਲੇ ਤੇ ਵਰਕ। ਤੇ ਜਿਹੜਾ ਇਹ ਵਾਲਾ ਹੈਗਾ, ਇਹ ਵਾਲੀ ਵੇਲ ਆ, ਇਹ ਮੂਹਰੀ ਤੇ ਵੀ ਆਊਗੀ ਤੇ ਬਾਹਾਂ ਤੇ ਵੀ ਸੇਮ ਵੇਲ ਆਊਗੀ, ਠੀਕ ਹੈ ਜੀ। ਤੇ ਇਹ ਤਾਂ ਤੁਸੀਂ ਜਾਣ ਹੀ ਚੁੱਕੇ ਹੋ, ਇਹ ਹੁਣ ਮੈਂ ਇਹਦੀ ਵੀਡੀਓ ਪਾਵਾਂ ਕਿ ਨਾ ਪਾਵਾਂ, ਇਹ ਤਾਂ ਇੰਨੇ ਜ਼ਿਆਦਾ ਸੂਟ ਕੀਤੇ ਨੇ, ਬਹੁਤ ਹੀ ਜ਼ਿਆਦਾ, ਠੀਕ ਹੈ ਜੀ। ਜਿਹੜਾ ਇਹ ਵਾਲਾ ਸੂਟ ਹੈਗਾ ਗਾ, ਇਹ ਮੁੱਲਾਂਪੁਰ ਦਾਖਾ ਜਾਣਾ ਜੀ, ਠੀਕ ਹੈ ਜੀ। ਇਹ ਹੈਗਾ ਰਾਮਪੁਰੇ ਜਾਣਾ ਜੀ। ਤੇ ਇਹ ਹੈਗਾ ਜਲੰਧਰ ਤੋਂ ਕਸਟਮਰ ਨੇ ਆਪਣੇ, ਉਹਨਾਂ ਨੇ ਕਿਹਾ ਸੀਗਾ ਵੀ ਸਾਡੀ ਸਲਵਾਰ ਤੁਸੀਂ ਜਿਹੜੀ ਹੈਗੀ ਆ ਸਟ੍ਰੇਟ ਸਟਿਚ ਕਰਕੇ ਦੇ ਦਿਓ ਸਾਨੂੰ ਇੱਦਾਂ ਹੀ, ਜਿਹੜੀ ਸ਼ਰਟ ਅਸੀਂ ਖੁਦ ਕਰ ਲਾਂਗੇ, ਠੀਕ ਹੈ ਜੀ। ਇਹ ਉਹਨਾਂ ਨੇ ਸੂਟ ਵੀ ਆਪਣਾ ਖੁਦ ਦਾ ਹੀ ਭੇਜਿਆ ਸੀਗਾ ਪੋਸਟ ਆਫਿਸ ਰਾਹੀਂ, ਠੀਕ ਹੈ ਜੀ। ਤੇ ਜਿਹੜਾ ਇਹ ਆਪਾਂ ਤੋਂ ਲਿਆ ਸੀ ਸਟੱਫ ਇਹ ਵਾਲੇ ਕਸਟਮਰ ਨੇ, ਠੀਕ ਹੈ ਜੀ, ਇਹ ਵੀ ਆਪਾਂ ਆਪ ਹੀ ਖੁਦ ਰੈਡੀ ਕੀਤਾ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਕਰਵਾ ਸਕਦੇ ਹੋ, ਪਾਰਟੀ ਵੀਅਰ ਸੂਟ ਰੈਡੀ ਕਰਵਾ ਸਕਦੇ ਹੋ, ਜਿੱਦਾਂ ਦੇ ਤੁਸੀਂ ਚਾਹੋ ਉੱਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਨੇ, ਵਰਕ ਵਧੀਆ ਲੱਗਦਾ ਹੈਗਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਜੇ ਤੁਹਾਡਾ ਮਤਲਬ ਮੀਨਜ਼ ਤੁਸੀਂ ਚਾਹੁੰਦੇ ਹੋ ਅਸੀਂ ਕਿੱਥੋਂ ਆ ਪਤਾ ਕਰਨਾ ਚਾਹੁੰਦੇ ਹੋ, ਤਾਂ ਅਸੀਂ ਹੈਗੇ ਜਿਹੜੇ ਪਿੰਡ ਢਿੱਲਵਾਂ ਦੇ ਰਹਿਣ ਵਾਲੇ ਹਾਂ ਜੀ, ਠੀਕ ਹੈ ਜੀ। ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਹੈਗੀ ਜਿਹੜੇ ਤਪਾ। ਜਿਹੜੇ ਨਵੇਂ ਸਬਸਕ੍ਰਾਈਬਰ ਨੇ ਉਹਨਾਂ ਨੂੰ ਨਹੀਂ ਪਤਾ ਹੋਣਾ, ਸੌਰੀ, ਮੈਨੂੰ ਬੋਲਣ ਲੱਗੇ ਨੂੰ ਥੋੜ੍ਹੀ ਦਿੱਕਤ ਆ ਰਹੀ ਹੈ, ਮੈਂ ਬਿਮਾਰ ਹਾਂ ਤਾਂ ਕਰਕੇ। ਤੇ ਜਿਹੜੇ ਚਾਹੁੰਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਸੀ ਵੀ ਅਸੀਂ ਕਿੱਥੋਂ ਆ, ਤਾਂ ਮੈਂ ਉਹਨਾਂ ਨੂੰ ਇਹੀ ਦੱਸਣਾ ਚਾਹੂੰਗੀ ਵੀ ਅਸੀਂ ਆਪਣੇ ਘਰ ਤੋਂ ਹੀ ਬੁਟੀਕ ਦਾ ਕੰਮ ਕਰਦੇ ਹਾਂ, ਠੀਕ ਹੈ ਜੀ। ਤੇ ਤੁਸੀਂ ਬਿਨਾਂ ਕਿਸੇ ਝਿਜਕ ਤੋਂ ਸਾਥੋਂ ਕੰਮ ਕਰਵਾ ਸਕਦੇ ਹੋ, ਸਾਡੇ ਕੋਲੇ ਕੋਈ ਚੋਰੀ ਠੱਗੀ ਦਾ ਕੰਮ ਨਹੀਂ ਹੈ ਜੀ, ਠੀਕ ਹੈ ਜੀ। ਨੰਬਰ ਇੱਕ ਕੰਮ ਕੀਤਾ ਜਾਊਗਾ ਤੁਹਾਨੂੰ, ਜਿਹੜਾ ਨੰਬਰ ਵਧੀਆ ਕੰਮ ਕਰਕੇ ਦਿੱਤਾ ਜਾਊਗਾ।